ਆਓ ਜੀ, ਜੀ ਆਇਆਂ ਨੂੰ, ਸਵਾਗਤ ਹੈ ਜੀ ਤੁਹਾਡਾ FARID WORKERS channel ਤੇ। ਇਸ ਗੁਰਸਿੱਖ ਦੀ ਇਹ ਵੀਡੀਓ ਜ਼ਰੂਰ ਵੇਖਿਓ, ਕਿਉਂਕਿ ਵੀਹ ਰੁਪਏ ਦੀ ਬੋਤਲ ਦੇ ਪਾਣੀ ਪੀ ਲੈਂਦੇ ਹਾਂ, ਪਰ ਇਹ ਗੁਰਸਿੱਖ ਵੀਰ ਦੋ ਭਟੂਰੇ, ਛੋਲਿਆਂ ਦੀ ਸਬਜ਼ੀ ਨਾਲ ਪਨੀਰ ਨਾਲ ਸਲਾਦ ਤੇ ਢਿੱਡ ਭਰਦਾ, ਕਿਉਂਕਿ ਆਪਣਾ ਬੱਚਿਆਂ ਦਾ ਪਾਪੀ ਪੇਟ ਪਾਲਣ ਵਾਸਤੇ, ਬੱਚਿਆਂ ਨੂੰ ਪਾਲਣ ਵਾਸਤੇ। ਇਹਨਾਂ ਦਾ ਮੈਨੂੰ ਕੋਈ ਲਾਲਚ ਨਹੀਂ। ਇਹ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਅੰਮ੍ਰਿਤਸਰ ਸਾਹਿਬ ਵਿਖੇ ਪੁਤਲੀ ਘਰ ਨੇੜੇ ਚੌਂਕ ਵਿੱਚ ਆਪਣੀ ਰੇਹੜੀ ਲਗਾਉਂਦਾ। ਇਸ ਵੀਰ ਕੋਲੇ ਜੇ ਕੋਈ ਦਰਸ਼ਨ ਦੀਦਾਰ ਗੁਰੂ ਰਾਮਦਾਸ ਦੇ ਕਰਨ ਜਾਂਦਾ, ਇਸ ਵੀਰ ਦੀ ਜ਼ਰੂਰ ਮਦਦ ਕਰੋ। ਅਤੇ ਅੰਮ੍ਰਿਤਸਰ ਵਾਸੀਓ, ਤੁਸੀਂ ਵੀ ਇਸ ਵੀਰ ਕੋਲ ਜ਼ਰੂਰ ਪਹੁੰਚੋ, ਇਸ ਦੀ ਮਦਦ ਕਰੋ, ਇਸ ਕੋਲੋਂ ਖਾਣਾ ਖਾਓ ਤਾਂ ਜੋ ਇਸ ਦੀ ਦਿਹਾੜੀ ਬਣ ਸਕੇ। ਇਹ ਵੀਰ ਬਹੁਤ ਨਾਰਾਜ਼ ਹੈ ਅਤੇ ਚਿੰਤਾ ਵਿੱਚ ਹੈ, ਟੈਨਸ਼ਨ ਵਿੱਚ ਹੈ। ਇਸ ਵੀਰ ਦੀ ਜ਼ਰੂਰ ਮਦਦ।